ਜਿਸ ਥਾਂ ਤੇ ਪੁਲਿਸ ਮੁਲਾਜ਼ਮਾਂ ਦਾ ਵੱਡਾ ਇਕੱਠ ਹੋਇਆ ਹੈ, ਉੱਥੇ ਨਸ਼ਾ ਤਸਕਰ ਧਰਮਿੰਦਰ ਉਰਫ ਸੋਨੂ ਦਾ ਐਨਕਾਊਂਟਰ ਕੀਤਾ ਗਿਆ ਹੈ। ਨਸ਼ਾ ਤਸਕਰ ਸੋਨੂ ਨੂੰ ਗੋਲੀਆਂ ਲੱਗੀਆਂ ਨੇ। ਪੁਲਿਸ ਸੋਨੂ ਨੂੰ ਨਸ਼ੇ ਦੀ ਬਰਾਮਦਗੀ ਦੇ ਲਈ ਮਜੀਠਾ ਬਾਈਪਾਸ ਤੇ ਲੈ ਕੇ ਆਈ ਸੀ। ਬਰਾਮਦਗੀ ਵਾਲੀ ਥਾਂ ਦੇ ਉੱਪਰ ਪੁਲਿਸ ਅਤੇ ਬਦਮਾਸ਼ ਦੇ ਵਿਚਾਲੇ ਕ੍ਰਾਸ ਫਾਇਰਿੰਗ ਹੋਈ ਹੈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਡਿਫੈਂਸ ਦੇ ਵਿੱਚ ਮੁਲਜ਼ਮ ਦੇ ਗੋਲੀ ਮਾਰੀ ਗਈ।
ਜਿਹੜਾ ਧਰਮਿੰਦਰ ਫੜਿਆ ਸੀ, ਉਹਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸਐਚਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਛੁਪਾਇਆ ਹੋਇਆ ਹੈ। ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਹੀ ਨਾਲ ਪੁੱਟਿਆ ਜਾ ਰਿਹਾ ਸੀ ਜਗ੍ਹਾ। ਉਸੇ ਦੌਰਾਨ ਮੌਕੇ ਦਾ ਫਾਇਦਾ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਹ ਲਈ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ। ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਨ, ਤੇ ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ, ਕਿਉਂਕਿ ਉਹਨਾਂ ਨੇ ਤਾਣ ਲਈ ਸੀ ਇਹਨਾਂ ਦੇ ਉੱਤੇ ਔਰ ਫਾਇਰ ਕਰਨ ਲੱਗਾ ਸੀ, ਤਾਂ ਇਹਨਾਂ ਨੇ ਉਹਦੇ ਗੋਲੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ, ਜਿਹਦੇ ਨਾਲ ਉਹ ਇੰਜਰਡ ਹੋਇਆ। ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ।
ਦੱਸ ਦਈਏ ਕਿ ਧਰਮਿੰਦਰ ਉਰਫ ਸੋਨੂ ਨੂੰ ਬੀਤੇ ਦਿਨ ਹੀ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਕੋਲੋਂ 8 ਕਿਲੋ ਹੈਰੋਇਨ ਅਤੇ ਇੱਕ ਪਿਸਟਲ ਦੇ ਨਾਲ ਪੰਜ ਕਾਰਤੂਸ ਬਰਾਮਦ ਹੋਏ ਸਨ।
ਹਾਂਜੀ, ਹਾਂਜੀ, 8 ਕਿਲੋ ਵਾਲਾ ਇਹ ਮੈਂ ਤੁਹਾਨੂੰ ਦੱਸਿਆ।
ਅੱਜ ਇੱਥੇ ਰਿਕਵਰੀ ਹੋਈ ਸਰ?
ਨਹੀਂ, ਅਜੇ ਹੋਈ ਨਹੀਂ ਹੈ, ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ। ਉਹਦਾ ਦੁਬਾਰਾ ਰਿਮਾਂਡ ਲਵਾਂਗੇ ਹੁਣ ਅਸੀਂ, ਜਦੋਂ ਠੀਕ ਹੋ ਜਾਂਦਾ। ਯਾਰ ਦੇਖੋ, ਪਤਾ ਕੀ ਗੱਲ ਹੁੰਦੀ ਹੈ, ਇਹਦੇ 'ਚ ਕੋਈ ਮੁਲਜ਼ਮ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜਿਹੜੀ ਉਹ ਜਗ੍ਹਾ ਦੱਸਦਾ ਹੈ, ਉੱਥੇ ਪੁਲਿਸ ਜਾ ਕੇ ਰਿਕਵਰੀ ਕਰਦੀ ਹੈ ਪੂਰਾ ਫਾਰਮੈਲਿਟੀ ਕਰਕੇ। ਔਰ ਉਹਦੇ 'ਚ ਉਹ ਫਾਰਮੈਲਿਟੀ ਕਰਨ ਵਾਸਤੇ ਇੱਥੇ, ਮਤਲਬ ਸਾਰੀ ਉਹਨੂੰ ਲੱਭਣ ਵਾਸਤੇ ਆਏ ਸੀ, ਸਾਰੀ ਫਾਰਮੈਲਿਟੀ ਲੀਗਲ ਚੱਲ ਰਹੀ ਸੀ ਜਦੋਂ ਇਹ ਕਾਰਵਾਈ।